ਲੋ ਮਿਸਤਰੀ ਸਾਹਿਬ, ਚਾਹ ਪੀਓ। ਤੇ ਮਿਸਤਰੀ ਸਾਹਿਬ, ਇੱਕ ਗੱਲ ਦੱਸਾਂ, ਕਰਮਾਂ ਵਾਲਿਓ, ਤੁਸੀਂ ਪੜ੍ਹੇ ਲਿਖੇ ਹੁੰਦੇ ਨਾ ਤੇ ਅੱਜ ਤੁਹਾਨੂੰ ਮਜ਼ਦੂਰੀ ਨਾ ਕਰਨੀ ਪੈਂਦੀ।
ਪੜ੍ਹੇ ਲਿਖੇ? ਭਾਈ ਜੀ, ਮੈਂ 12 ਕੀਤੀਆਂ ਹੋਈਆਂ ਨੇ।
12 ਦੀ ਗੱਲ ਨਹੀਂ ਕਰ ਰਿਹਾ, 14 ਕੀਤੀਆਂ ਹੁੰਦੀਆਂ ਨਾ, 14, ਆਰਾਮ ਨਾਲ ਨੌਕਰੀ ਲੱਭ ਜਾਣੀ ਏ ਤੁਹਾਨੂੰ।
ਓ ਭਾਈ, ਜਿਹੜੇ ਕੰਮ ਲੱਗੇ ਹੋਏ ਨਾ, ਉਹਨਾਂ 14 ਕਲਾਸਾਂ ਕੀਤੀਆਂ ਹੋਈਆਂ।
ਮੈਂ ਪੜ੍ਹਾਈ ਦੀ ਗੱਲ ਨਹੀਂ ਕਰਦਾ ਪਿਆ, ਬੰਦੇ ਕੋਈ ਡਿਗਰੀ ਕੀਤੀ ਹੋਵੇ, ਕੋਈ LLB, ਕੋਈ ਡਾਕਟਰੀ, ਕੋਈ ਇੰਜੀਨੀਅਰਿੰਗ, ਫੇਰ ਕੋਈ ਸਬਬ ਲੱਗਦਾ ਹੈ।
ਭਾਈ ਜੀ, ਉਹ ਬੰਦਾ ਜਿਹੜਾ ਵੇਖਦੇ ਪਏ ਹੋ ਨਾ, ਜਿਹੜਾ ਮਸਾਲਾ ਬਣਾਂਦਾ ਪਿਆ, ਉਸ LLB ਕੀਤੀ ਹੋਈ ਹੈ, ਵਕੀਲ ਹੈ ਭਾਈ। ਭਾਈ ਜੀ, ਉਹ ਬੰਦਾ ਵੇਖਦੇ ਪਏ ਹੋ ਜਿਹੜਾ ਫੱਟੀਆਂ ਪਾਂਦਾ ਪਿਆ, ਇਹ ਇੰਜੀਨੀਅਰ ਸਾਹਿਬ ਨੇ, 4 ਸਾਲ ਦਾ ਕੋਰਸ ਕੀਤਾ ਭਾਈ ਹੋਰਾਂ। ਅਸਲਾਮ ਅਲੈਕੁਮ ਡਾਕਟਰ ਸਾਹਿਬ, ਆ ਗਏ ਹੋ?
ਜੀ, ਆ ਗਿਆ।
ਜੀ ਡਾਕਟਰ ਸਾਹਿਬ, ਫਿਰ ਤੁਸੀਂ ਇੰਜ ਕਰੋ, ਕੱਪੜੇ ਚੇਂਜ ਕਰਕੇ ਨਾ ਮਸਾਲਾ ਬਣਾਓ। ਜਾਓ, ਸ਼ਾਬਾਸ਼। ਇਹ ਡਾਕਟਰ ਸਾਹਿਬ ਨੇ ਸਾਡੇ, ਇਹਨਾਂ ਡਾਕਟਰ ਦੀ ਡਿਗਰੀ ਕੀਤੀ। ਹੁਣ ਤੁਸੀਂ ਹਿਸਾਬ ਲਾਓ, ਵਕੀਲ, ਡਾਕਟਰ ਤੇ ਇੰਜੀਨੀਅਰ ਮਿਲ ਕੇ ਇਹ ਮਕਾਨ ਬਣਾਂਦੇ ਪਏ ਨੇ। ਤੇ ਬਣਾਂਦੇ ਕਿਹਦੇ ਪਏ ਨੇ? ਇੱਕ ਪੰਜਵੀਂ ਫੇਲ ਛੋਹਰ ਆਹੀ, ਉਹ ਡੰਕੀ ਲਾ ਕੇ ਯੂਰਪ ਗਿਆ ਆਹੀ, ਇਹ ਉਹਦਾ ਮਕਾਨ ਬਣ ਰਿਹਾ।